ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਆ ਜਾਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ, ਟਰੈਕਟਰ, ਟਰਾਲੀ, ਕੰਬਾਈਨ, ਜਨਰੇਟਰ ਖਰੀਦਣਾ ਜਾਂ ਵੇਚਣਾ ਹੋਵੇ ਤਾਂ ਉਸ ਦੀਆਂ ਚਾਰ ਪੰਜ ਫੋਟੋਆਂ ਦੀ ਪੂਰੀ ਜਾਣਕਾਰੀ ਸਾਡੇ ਨੀਚੇ ਉੱਤੇ WhatsApp number ਤੇ ਸੈਂਡ ਕਰ ਦਿਓ, ਅਸੀਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Inova gaddi ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਆ, ਸ਼ੋਰੂਮ ਕੰਡੀਸ਼ਨ ਦੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਪੂਰੀ ਫੁੱਲ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ ਤੇ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਜ਼ਰੂਰ ਦੇ ਕੇ ਜਾਵਾਂਗੇ। ਇਸ ਵੀਡੀਓ ਚੰਗੀ ਲੱਗਦੀ ਹੁੰਦੀ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ Inova gaddi, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਆ, ਬੰਪਰ ਟੂ ਬੰਪਰ ਸਾਰੀ ਓਰੀਜਨਲ ਪੇਂਟ ਹੈ, ਕਿਤੋਂ ਡੈਂਟ ਜਾਂ ਪੇਂਟਿੰਗ ਨਹੀਂ ਹੋਈ, ਨਾ ਕਿਤੋਂ ਗਲੀ ਸੜੀ ਹੈ। ਪੀ ਬੀ ਤੇਰਾਂ ਗੱਡੀ ਦਾ ਨੰਬਰ ਹੈ, ਦੋ ਹਜ਼ਾਰ ਵੀ ਆਈ ਪੀ ਗੱਡੀ ਦਾ ਨੰਬਰ ਹੈ ਜੀ। ਏਸੀ ਹੀਟਰ ਬਿਲਕੁਲ ਚਾਲੂ ਹਾਲਤ ਦੇ ਵਿੱਚ ਹੈ, ਚਾਰੇ ਟਾਇਰ ਬਿਲਕੁਲ ਨਿਊ ਲੱਗੇ ਹੋਏ ਆ। ਰੰਗ ਪੇਂਟ ਦੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੀ ਗੱਡੀ ਹੈ ਜੀ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਸਾਰੇ ਆਲ ਡਾਕੂਮੈਂਟ ਕੰਪਲੀਟ ਹੈ ਜੀ। ਬਾਕੀ ਸਰਵਿਸ ਵਗੈਰਾ ਗੱਡੀ ਦੀ ਹੋਈ ਵੀ ਹੈ। ਇੰਜਨ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਇੰਜਨ ਗੇਅਰ ਪਿਆ ਜੀ, ਕਿਤੋਂ ਕੋਈ ਲੀਕ ਨਹੀਂ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ। ਬੈਟਰੀ ਵਗੈਰਾ ਬਿਲਕੁਲ ਨਿਊ ਹੈ, ਅਮਰੋਨ ਕੰਪਨੀ ਦੀ ਬੈਟਰੀ ਹੈ। ਏਸੀ ਹੀਟਰ ਚਾਲੂ ਹਾਲਤ ਦੇ ਵਿੱਚ ਹੈ, ਕੋਈ ਐਕਸੀਡੈਂਟ ਨਹੀਂ, ਬਿਲਕੁਲ ਜੈਨੂਅਨ ਗੱਡੀ ਹੈ ਜੀ। ਬੰਪਰ ਟੂ ਬੰਪਰ ਸਾਰੀ ਓਰੀਜਨਲ ਪੇਂਟ ਹੈ। ਵੀ ਆਈ ਪੀ ਨੰਬਰ ਹੈ ਗੱਡੀ ਦਾ ਪੀ ਬੀ ਤੇਰਾਂ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ। ਗੱਡੀ ਦੇ ਇੰਟੀਰੀਅਰ ਦੀ ਗੱਲ ਕਰੀਏ ਤਾਂ ਵੀਡੀਓ ਵਿੱਚ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਇੰਟੀਰੀਅਰ ਲੱਗਿਆ ਹੋਇਆ। ਮੈਟ ਵਗੈਰਾ ਗੱਡੀ ਵਿੱਚ ਬਹੁਤ ਹੀ ਵਧੀਆ ਹੋਈ ਵੀ ਹੈ। ਸੀਟ ਕਵਰ ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਪਏ ਆ। ਇੱਕ ਲੱਖ ਪੈਂਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਸਾਰੀ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੀ ਗੱਡੀ ਹੈ ਜੀ, ਬਹੁਤ ਘੱਟ ਚੱਲੀ ਹੋਈ ਗੱਡੀ ਹੈ। ਗੱਡੀ ਦੀ ਜੋ ਡਿਮਾਂਡ ਹੈ ਮਾਲਕ ਵੀਰਾਂ ਵੱਲੋਂ ਛੇ ਲੱਖ ਤੇ ਅੱਸੀ ਹਜ਼ਾਰ ਰੁਪਇਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਹੋ ਜੂਗੀ। ਮਾਲਕ ਵੀਰਾਂ ਦਾ ਏਰੀਆ ਸੰਗਰੂਰ, ਲੋਕਲ ਗੱਡੀ ਦਾ ਨੰਬਰ ਹੈ। ਮੋਬਾਈਲ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਨੈਕਟ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਜੇ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਜੀ। ਧੰਨਵਾਦ।